ਪਾਤਸ਼ਾਹ ਨੂੰ ਅਸੀਂ ਤਸਵੀਰਾਂ ਵੇਖਦੇ ਹਾਂ, ਉਹਦੇ ਵਿੱਚ ਸੰਤ ਰੂਪ ਜ਼ਰੂਰ ਵਿਖਾਇਆ ਜਾਂਦਾ ਮਹਾਰਾਜ ਦੇ ਹੱਥ ਦੇ ਵਿੱਚ ਮਾਲਾ ਫੜ ਕੇ, ਪਰ ਮੈਂ ਅਕਸਰ ਕਹਿੰਦਾ ਹੁੰਦਾ ਜਿੱਥੇ ਮਹਾਰਾਜ ਸੰਤ ਸਨ ਉੱਥੇ ਬਹੁਤ ਤਗੜੇ ਸਿਪਾਹੀ ਵੀ ਸਨ ਤੇ ਸਿਪਾਹੀ ਹੋਣ ਦਾ ਸਿਧਾਂਤ ਵੀ ਮਹਾਰਾਜ ਨੇ ਵੱਖੋ ਵੱਖਰੇ ਸਮਿਆਂ ਦੇ ਉੱਪਰ ਦਿੱਤਾ। ਜਿਸ ਵਕਤ ਤੁਸੀਂ ਵੇਖੋ ਵਾਰ ਚੱਲ ਰਹੀ ਸੀ ਸ਼ਬਦਾਂ ਦੀ, ਸ਼ਬਦੀ ਵਾਰ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਨੇ ਪਹਿਲਾਂ ਬਾਬਰ ਨੂੰ ਜਾਬਰ ਕਹਿ ਦਿੱਤਾ, ਠੀਕ ਹੈ। ਉਹ ਵੀ ਮਹਾਰਾਜ ਵੀ ਸੰਤ ਤੇ ਸਿਪਾਹੀ ਦੋਵਾਂ ਦਾ ਸਿਧਾਂਤ ਸਾਨੂੰ ਗੁਰੂ ਨਾਨਕ ਪਾਤਸ਼ਾਹੀ ਤੋਂ ਹੀ ਮਿਲਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ। ਉਸ ਉਪਰੰਤ ਹੀ ਤੁਸੀਂ ਵੇਖੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜੋ ਸੰਤ, ਪਹਿਲਾਂ ਸਿਪਾਹੀ ਸਨ ਮਹਾਰਾਜ, ਤੁਸੀਂ ਵੇਖੋ ਫਿਰ ਮਹਾਰਾਜ ਨੇ ਇੰਨਾ ਲੰਮਾ ਸਮਾਂ ਤਪ ਕਰਕੇ, ਮਹਾਰਾਜ ਨੇ ਬੰਦਗੀ ਕਰਕੇ ਜੋ ਸਾਨੂੰ ਸਿੱਖਾਂ ਨੂੰ ਇੱਕ ਸੰਕਲਪ ਬਖਸ਼ਿਆ। ਮੈਂ ਇੱਥੇ ਇੱਕ ਗੱਲ ਜ਼ਰੂਰ ਕਰਾਂਗਾ, ਗੁਰੂ ਸਾਹਿਬ ਨੂੰ ਲੱਭਣ ਵਾਲੇ ਤੁਸੀਂ ਵੇਖੋ ਮੱਖਣ ਸ਼ਾਹ ਲੁਬਾਣਾ ਜੀ, ਠੀਕ ਹੈ। ਮੱਖਣ ਸ਼ਾਹ ਲੁਬਾਣਾ ਤੇ ਭਾਈ ਲੱਖੀ ਸ਼ਾਹ ਵੰਜਾਰਾ ਨੂੰ ਵੀ ਅਸੀਂ ਅੱਖੋਂ ਨਹੀਂ ਪਰੋਖੇ ਕਰ ਸਕਦੇ, ਉਹਨਾਂ ਦਾ ਵੀ ਇਤਿਹਾਸ ਨਾਲ ਗੁਰੂ ਤੇਗ ਬਹਾਦਰ ਸਾਹਿਬ ਨਾਲ ਬੜਾ ਵੱਡਾ ਲਿੰਕ ਆ। ਤੇ ਮੈਂ ਇੱਕ ਗੱਲ ਕਰ ਦਵਾਂ, ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਰਾਇਸੀਨਾ ਹਿੱਲ ਦੀ ਮੈਂ ਗੱਲ ਕਰ ਲਵਾਂ, ਅੱਜ ਸਿੱਖਾਂ ਦੇ, ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਸਿੱਖ ਸ਼ਸਤਰਧਾਰੀ ਹੋਣ ਦਾ ਸੰਕਲਪ ਜ਼ਰੂਰ ਭੁੱਲਦੇ ਜਾ ਰਹੇ ਨੇ। ਉਹਦਾ ਕਾਰਨ ਮੁੱਢਲੇ ਤੌਰ ਤੇ ਇਹ ਆ ਵੀ ਜਿਹੜੀ ਸਾਡੀ ਪ੍ਰੋਡਕਸ਼ਨ ਆਫ the ਸਵੋਰਡਸ ਆ, ਸਿੱਖਾਂ ਦੀ ਕਿਰਪਾਨਾਂ ਗੁਰੂ ਸਾਹਿਬ ਨੇ ਲੋਹਗੜ੍ਹ ਸਾਹਿਬ ਵਿਖੇ ਫੈਕਟਰੀ ਲਾਈ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹ ਅੱਜ ਗਾਇਬ ਹੋ ਚੁੱਕੀ ਹੈ ਜੀ। ਅਸੀਂ ਇਤਿਹਾਸ 'ਚ ਪੜ੍ਹਦੇ ਆ ਨਾ ਵੀ ਭਾਈ ਮਨੀ ਸਿੰਘ ਜੀ ਮਾਤਾ ਜੀ ਨੂੰ ਲੈ ਕੇ ਦਿੱਲੀ ਚਲੇ ਗਏ। ਇਤਿਹਾਸ ਦੀ ਹਰ ਇੱਕ ਚੀਜ਼ ਦਾ ਜਿਹੜਾ ਵਰਣਨ ਆ ਉਹ ਫੈਕਚੁਅਲ ਮੌਜੂਦ ਆ, ਪਰ ਸਾਨੂੰ ਕਿਤੇ ਨਾ ਕਿਤੇ ਉਹ ਇਤਿਹਾਸ ਨਾਲ ਤੋੜ ਕੇ ਨੌਜਵਾਨ ਪੀੜ੍ਹੀ ਇਹ ਸਮਝਦੀ ਹੈ ਵੀ ਇਹ ਇੱਕ ਮਾਈਥੋਲੋਜੀਕਲ ਇਤਿਹਾਸ ਆ। ਪਰ ਅੱਜ ਵੀ ਤੁਸੀਂ ਵੇਖੋ ਵੀ ਜਿਹੜੀ ਰਾਇਸੀਨਾ ਹਿੱਲ ਦੀ ਕੁਝ 200 ਤੋਂ ਵੱਧ ਏਕੜ ਜਗ੍ਹਾ ਬੀਗੜ ਦੇ ਵਿੱਚ ਮਿਲੀ ਸੀ, ਅੱਜ ਉਹ ਉੱਥੇ ਕੀ ਆ? ਸਿੱਖਾਂ ਜਿਹੜੀ ਪਾਰਲੀਮੈਂਟ ਹੈ ਭਾਰਤ ਦੀ, ਉਹ ਲੱਖੀ ਸ਼ਾਹ, ਸੌਰੀ, ਇਹਨਾਂ ਦੀ ਤੁਸੀਂ ਵੇਖੋ ਲੱਖੀ ਸ਼ਾਹ ਵੰਜਾਰਾ ਜੀ, ਇਹਨਾਂ ਸਿੱਖਾਂ ਦੀ ਜਗ੍ਹਾਵਾਂ ਦੇ ਉੱਪਰ ਬਣੀ ਹੋਈ ਹੈ। ਉਹ ਸਾਡੀ ਸਿੱਖ ਪੰਥ ਦੀ ਜਗੀਰ ਸਨ। ਜਦੋਂ ਉਹਨਾਂ ਤੇ ਬਣਾਈ ਗਈ ਤੇ ਸਾਨੂੰ ਉਹਦੇ ਬਦਲੇ ਜਿਹੜੀ ਹਰਿਆਣਾ ਦੇ ਵਿੱਚ ਜ਼ਮੀਨ ਦਿੱਤੀ ਗਈ। ਤੇ ਅੱਜ ਲੋੜ ਹੈ ਜਿਹੜੇ ਸਿੱਖ ਵਸਦੇ ਨੇ, ਸਿਕਲੀਗਰ ਸਿੱਖ ਵਸਦੇ ਨੇ ਸਾਡੇ।